ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਭਾਰੀ بارش ਕਾਰਨ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ ਜਿਸ ਕਾਰਨ ਅਜਨਾਲਾ ਹਲਕੇ ਦੇ ਕਰੀਬ 40 ਤੋਂ ਵੱਧ ਪਿੰਡ ਹੜਨਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਹਨ ਹਲਾਤਾਂ ਦਾ ਜਾਜਾ ਲੈਣ ਲਈ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਅੱਜ ਅਜਨਾਲਾ ਖੇਤਰ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰਦੇ ਹੋਏ ਲੋਕਾਂ ਨਾਲ ਮਿਲੇ ਅਤੇ ਉਨ੍ਹਾਂ ਦਾ ਹੌਸਲਾ ਵਧਾਇਆ ਸੁਨੀਲ ਜਾਖੜ ਨੇ ਇਸ ਮੌਕੇ ਕਿਹਾ ਕਿ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਪੰਜਾਬ ਦੇ ਪੂਰੇ ਹਸਰੰਦ ਦੀਆਂ ਇਲਾਕਿਆਂ ਵਿੱਚ ਇੱਕੋ ਜਿਹੇ ਹਾਲਾਤ ਹਨ ਅਤੇ ਇਸ ਸਮੇਂ ਸਿਆਸਤ ਕਰਨ ਦੀ ਨਹੀਂ ਉਹਨਾਂ ਨੇ ਸਪਸ਼ਟ ਕੀਤਾ ਕਿ ਅੱਜ ਹਰੇਕ ਵਿਅਕਤੀ ਨੂੰ ਆਪਣੀਆਂ ਸਿਆਸੀ ਹਿੱਤਾਂ ਤੋਂ ਉੱਪਰ ਉੱਠ ਕੇ ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ ਹੈ ਗੱਲਬਾਤ ਕਰਦੇ ਹੋਏ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ ਛੱਡੀ ਜਾਵੇਗੀ ਅਤੇ ਜਿੰਨੀ ਯੋਗਤਾ ਹੈ ਉਸ ਦੇ ਮੁਤਾਬਿਕ ਹਰ ਸੰਭਵ ਮਦਦ ਕੀਤੀ ਜਾਵੇਗੀ ਉਹਨਾਂ ਨੇ ਕਿਹਾ ਕਿ ਜਾਨ ਹੈ ਤੇ ਜਹਾਨ ਹੈ ਇਸ ਲਈ ਲੋੜ ਹੈ ਕਿ ਪ੍ਰਭਾਵਿਤ ਲੋਕਾਂ ਤੱਕ ਹਰ ਤਰ੍ਹਾਂ ਦੀ ਮਦਦ ਅਤੇ ਸਹੂਲਤ ਪਹੁੰਚਾਈ ਜਾਵੇ ਅਜਨਾਲੇ ਤੋਂ ਕਰਮਜੀਤ ਸਿੰਘ ਦੀ ਖਾਸ ਰਿਪੋਰਟ ਮੈਂ ਸਮਝਦਾ ਬਾਰਡਰ ਤੇ ਨਾਲ-ਨਾਲ ਥਾਨਕੋਟ ਤੋਂ ਲੈ ਕੇ ਫਾਜ਼ਲਕਾ ਤਾਈਂ ਇੱਕੋ ਹੀ ਹਾਲ ਹੈ ਠੀਕ ਹੈ ਜੀ ਬਹੁਤ ਵੱਡਾ ਨੁਕਸਾਨ ਹੋਇਆ ਮੈਂ ਅੱਜ ਇੱਥੇ ਕੋਈ ਨੁਕਤਾ ਚੀਨੀ ਕਰਨ ਨਹੀਂ ਆਇਆ ਨਹੀਂ ਮੈਂ ਕਿਸੇ ਤੇ ਆਂਗੂਲ ਚੱਕਣ ਆਇਆ ਉਹ ਉਹਦੇ ਸਾਰੇ ਟਾਈਮ ਹੋਣਗੇ ਰਾਜਨੀਤੀਆਂ ਕਰਨ ਦੇ ਅੱਜ ਤਾ ਮੈਂ ਸਮਝਦਾ ਹਾਂ ਵੀ ਕਿਸੇ ਵੀ ਪਾਰਟੀ ਨਾਲ ਕੋਈ ਵੀ ਬੰਦਾ ਕਿਸੇ ਪਾਰਟੀ ਨਾਲ ਸੰਬੰਧਿਤ ਹੈ ਅੱਜ ਜਿਹਦੇ ਦਿਲਚੇ ਪੰਜਾਬ ਤੇ ਡਕਦਾ ਉਹ ਪੰਜਾਬੀਆਂ ਦੇ ਨਾਲ ਖੜਾ ਹੈ ਆ ਪੰਜਾਬ ਤੇ ਇੱਕ ਕੱਲੀ ਪ੍ਰਾਕ੍ਰਿਤਿਕ ਆਫਤਾ ਨਹੀਂ ਆ ਇੱਕ ਬੜਾ ਹੀ ਗੰਭੀਰ ਮਸਲਾ ਜਿਹਨੂੰ ਕਹਿੰਦੇ ਐਕਸਟ੍ਰੀਮ ਵੈਦਰ ਕੰਡੀਸ਼ਨ ਬਹੁਤ ਘੱਟ ਹੁੰਦੀਆਂ ਜਿਹੜੀਆਂ ਦੇਖ ਲਓ ਉਤਰਾਖੰਡ ਐ ਮਾਚਲ ਪ੍ਰਦੇਸ਼ ਤੇ ਪੰਜਾਬ ਦੇ ਅੰਦਰ ਜੋ ਕੁਝ ਵਾਪਰਿਆ ਸਾਰਿਆਂ ਦੇ ਸਾਹਮਣੇ ਹੈ ਸਰਕਾਰ ਦੀ ਜੋ ਜ਼ਿੰਮੇਵਾਰੀ ਬਣਦੀ ਸੀ ਉਹਦੇ ਤੇ ਨੁਕਤੇ ਚਿੰਨੀ ਕਰਾਂਗੇ ਰਾਜਤਾ ਮੈਂ ਸਾਰੇ ਸਾਥੀਆਂ ਨੂੰ ਇਹ ਕਹਿਣਾ ਹੈ ਉਹਦੇ ਵਾਸਤੇ ਸੁਨੀਲ ਜਾਖੜ ਦੀ ਆ ਪੰਜਾਬ ਬੀਜੇਪੀ ਦੀ ਪੰਚਾਇਤੀ ਦੀ ਕੋਈ ਲੋੜ ਨਹੀਂ ਸਾਬ ਮੋਦੀ ਸਾਹਿਬ ਦਾ ਸੈਂਟਰ ਦੀ ਸਰਕਾਰ ਦਾ ਸਾਰਿਆਂ ਦਾ ਅੱਜ ਮੁਲਕ ਹੈ ਸਾਰਿਆਂ ਵਾਸਤੇ ਇਕੱਠਾ ਇੱਕ ਮੁਲਕ ਹੈ ਅਸੀਂ ਮੁਲਕ ਦੇ ਉਹਦੇ ਵਸਿੰਦੇ ਆ ਤੇ ਜਿੰਨਾ ਕਿਸੇ ਦੇ ਬਣਦਾ ਗੁਜਰਾਤ ਦਾ ਬਣਦਾ ਉਹਨਾਂ ਹੀ ਮੋਦੀ ਸਾਹਿਬ ਦੇ ਉੱਤੇ ਪੰਜਾਬ ਦਾ ਬਣਦਾ ਤੇ ਉਹ ਹੱਕ ਉਹਨਾਂ ਨੇ ਆਪਣੇ ਆ ਪੂਰਾ ਕਰ ਦੇਣਾ ਮੈਂ ਜੇ ਚੱਲ ਕੇ ਜਾ ਕੇ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕਰਨੀ ਹੈ ਪ੍ਰੈਸ ਕਾਨਫਰੰਸ ਵੀ ਰੱਖੀ ਹੈ ਮੈਂ ਇੱਥੇ ਕੋਈ ਟੂਰਿਜ਼ਮ ਕਰਨ ਨਹੀਂ ਆਇਆ ਦੇਖ ਕੇ ਫੋਟੋ ਖਿਚਾ ਕੇ ਤੁਰ ਜਾ ਜਿਵੇਂ ਕਹਰੇ ਹੱਤੋਂ ਤਣੀ ਮੈਂ ਤਾਂ ਲੋਕਾਂ ਨੂੰ ਭਰੋਸਾ ਦੇਣ ਆਇਆ ਵੀ ਕੇਂਦਰ ਸਰਕਾਰ ਕਨੇਓ ਕਿਸੇ ਕਸਰ ਦੀ ਕਸਰ ਨਹੀਂ ਰਹਿਣ ਦਿੰਦੇ ਜੋ ਸਾਡਾ ਰੋਲ ਹੈ ਜਿੰਨੇ ਕੁ ਲਾਇਕ ਜਿੰਨੇ ਕੁ ਯੋਗ ਹੈ ਅਸੀਂ ਆ ਅਸੀਂ ਕਰਾਂਗੇ ਪਰ ਸਰਕਾਰ ਜਿਹੜੀ ਪੰਜਾਬ ਦੀ ਸਮੇਂ ਦੀ ਸਰਕਾਰ ਹੈ ਉਹਨੂੰ ਜਗਾਣ ਆਏ ਆ ਉਹਨੂੰ ਜਾ ਕੇ ਗੱਲ ਕਰਕੇ ਭਗਵੰਦ ਮਾਨ ਜੀ ਅਜੇ ਵੀ ਜਾਗ ਜੋ ਕਿਉਂਕਿ ਇਹ ਜੇ ਨਿਬੜਿਆ ਨਹੀਂ ਕੰਮ ਚਾਰ ਦਿਨ ਹੋਰ ਬਰਸਾਤ ਦਿਖਾ ਰਹੀ ਹੈ ਕਿ ਉੱਤੇ ਜੋ ਕੁਝ ਹੋਣਾ ਹੈ ਉਤਲਾ ਪਾਣੀ ਇੱਥੇ ਆ ਕੇ ਡਿੱਗਣਾ ਸਾਰਾ ਇੱਥੇ ਆਪਾਂ ਆਪਣੀ ਆਪਾਂ ਚੱਟ ਚੇਲਾਗੇ ਇਹਦੇ ਵਾਸਤੇ ਜੋ ਜ਼ਿੰਮੇਵਾਰੀਆਂ ਬਣਦੇ ਉਹਦੇ ਵਾਸਤੇ ਮੈਂ ਖੁੱਲ ਕੇ ਗੱਲ ਉੱਥੇ ਕਰੂੰਗਾ ਪਰ ਇੱਕ ਭਰੋਸਾ ਦੇਣ ਸਾਰਿਆਂ ਨੂੰ ਆਇਆ ਵੀ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ ਅਸੀਂ ਆਪ ਦੇ ਰਾਜ ਨੇ ਰਾਜਨੀਤਿਕ ਕਿਹੜੀ ਕਰਨੀ ਬਾਤ ਚ ਕਰਨਾਂਗੇ ਅੱਜ ਦੇ ਦਿਨ ਸਾਰਾ ਪੰਜਾਬ ਇਕੱਠਾ ਹੈ ਇਸੇ ਸੋਚ ਨਾਲ ਭਗਵੰਦ ਮਾਨ ਜੀ ਹੁਣ ਤਾਂ ਕੱਟੇ ਹੋ ਕੇ ਕਮਰ कसे ਕਰ ਲੋ ਆਤਾ ਸਾਮ ਲੋ ਜਿਵੇਂ ਆ ਕਹਿ ਰਹੇ ਵੀ ਆਤਾ ਪਾਣੀ ਦਾ ਨਿਕਲ ਜੂਆ ਸਮੱਸਿਆ ਖਤਮ ਨਹੀਂ ਹੋਣੀ ਸਾਬ ਆ ਜਿਹੜੀ ਸਿਲਟ ਕੱਟੀ ਜਾਂਦੀ ਹੈ ਸਿਲਟਾ ਸੜੀਆਂ ਕੱਢ ਦੇਣਗੇ ਪਹਿਲਾਂ ਵੀ ਹੁੰਦਾ ਰਿਹਾ ਹੁਣ ਵੀ ਹੋ ਰਿਹਾ ਹੈ ਸੁੱਤੀ ਰਹੀ ਹੈ ਸਰਕਾਰ ਜੋ ਕੁਝ ਇਹਨਾਂ ਨੇ ਕਿਹਾ ਨਹੀਂ ਕਿਹਾ ਸਾਰੀਆਂ ਗੱਲਾਂ ਕਰਾਂਗੇ ਪਰ ਅੱਜ ਮੌਕਾ ਨਹੀਂ ਸਾਹਿਬ ਅੱਜ ਤਾਂ ਮੌਕਾ ਸਾਹਮਣ ਦਾ ਉਹਦੇ ਵਾਸਤੇ ਤੁਹਾਡੇ ਕੋਲ ਆਇਆ ਡਾਕਟਰ ਸਾਹਿਬ ਐਸਾ ਕਿਹੜਾ ਜਿਹੜੇ ਪਿੰਡਾਂ 'ਚ ਖੜੇ ਆ ਇੱਥੇ ਅਜੇ ਤੱਕ ਪ੍ਰਸ਼ਾਸਨ ਦੀ ਕੋਈ ਮਦਦ ਨਹੀਂ ਪਹੁੰਚੀ ਰਮਦਾਸ ਜੀ ਸਿਰਫ ਪ੍ਰਸ਼ਾਸਨ ਨੇ ਜਿਹੜਾ ਕੈਂਪ ਲਗਾਇਆ ਹੋਇਆ ਇਹ ਪਿੰਡਾਂ ਤੱਕ ਬਹੁਤ ਸਾਰੇ ਪਿੰਡਾਂ ਨੂੰ ਕੋਈ ਨਾ ਸਮਗਰੀ ਨਹੀਂ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਸਾਹਿਬ ਆਹ ਜ਼ਿੰਮੇਵਾਰੀਆਂ ਦੇਖੋ ਕੋਈ ਵੀ ਫੰਨੇ ਖਾ ਜਾਏ ਜਿਹੜੇ ਗੁਰੂ ਘਰ ਦੇ ਲੰਗਰ ਹੈ ਉਹ ਤਾਂ ਲੋਕ ਆਪਣੇ ਸਰਦਾਂ ਨਾਲ ਕਰ ਰਹੇ ਸਰ ਸੇਵਾ ਕਰਨ ਵਾਲੇ ਸੇਵਾ ਕਰ ਰਹੇ ਆਹ ਤਾਂ ਸਰਕਾਰ ਦਾ ਹੈ ਜ਼ਿੰਮੇਵਾਰੀ ਦੀ ਜਦੋਂ ਮੈਂ ਗੱਲ ਕਰਨਾ ਜ਼ਿੰਮੇਵਾਰੀ ਨਿਭਾਣਾ ਉਹ ਜਾਗ ਚੜਨਾ ਸਾਡਾ ਫਰਜ਼ ਬਣਦਾ ਹੈ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਹੈ ਸਰਕਾਰ ਕਹਿੰਦੇ ਸਰਕਾਰ ਵਿਸ਼ੇਸ਼ ਪੈਕੇਜ ਸਾਰਾ ਕੁਝ ਉਹਦੇ ਵਾਸਤੇ ਵੀ ਜਾ ਕੇ ਮੈਂ ਸਾਰੀ ਗੱਲ ਕਰਨੀ ਹੈ ਵਿਸ਼ੋਜ਼ ਪੈਕੇਜ ਵੀ ਐਵੇਂ ਤਾਂ ਤੁਰ ਕੇ ਆ ਨਹੀਂ ਆਦਾ ਸਾਹ ਮੰਗਣਾ ਪੈਂਦਾ ਪ੍ਰਪੋਜ਼ਲ ਬਣਾਣੀ ਪਊਗੀ ਸਾਹਿਬ ਬਣਾਊਗਾ ਕੌਣ ਸੁਈ ਜਖੜਨੇ ਦਾ ਬਣਾਣੀ ਸਾਡੀ ਪਾਰਟੀ ਦੀ ਮੀਟਿੰਗ ਸਾਰੇ ਪਾਰਟੀ ਮੈਂ ਕੀ ਕਹਾਂ ਤਾਂ ਇਹ ਤਾਂ ਦੇਖੋ ਕਹਾਣੀਆਂ ਹੈ ਸਾਹਿਬ ਜੀ ਮੇਰੇ ਖਿਆਲ ਚ ਇਹ ਸਮੱਸਲੇ ਜੇ ਸਾਰਿਆਂ ਦੀ ਇੱਕ ਟੈਲੀਫੋਨ ਤੇ ਲੈ ਲਓ ਸਾਰਿਆਂ ਦੇ ਰਾਏ ਵੀ ਪੰਜਾਬ ਦੀ ਮਦਦ ਹੋਣੀ ਚਾਹੀਦੀ ਹੈ ਕਿਸ ਨੇ ਉਹਨਾਂ ਦੇ ਭਗਵੰਦ ਮਾਨ ਜੀ ਨੇ ਫਿਰ ਫੋਟੋ ਕਚਾਨੀ ਰਖਾ ਲੈਣਗੇ ਇੱਕ ਮੀਟਿੰਗ ਬੁਲਾ ਰਹੀ ਐ ਨਹੀਂ ਐ ਜਿੱਥੇ ਹੱਥ ਲਾਓਗੇ ਕੋਈ ਨੁਕਤੀ ਸੀ ਨਿਕਲੂ ਸਾਰਾ ਕੁਝ ਹੋ ਗਿਆ ਪਹਿਲਾਂ ਜਾਨ ਹੈ ਤਾਂ ਜਾਨ ਹੈ ਪਹਿਲਾਂ ਕੋਈ ਨ ਕੋਈ ਘਰਾਂ ਚ ਪੀਣ ਦਾ ਪਾਣੀ ਐ ਨਹੀਂ ਉਹ ਕੋਈ ਪ੍ਰਾਈਵੇਟ ਸੰਸਥਾਾਂ ਐਨ ਜੀਓ ਜਾਂ ਕੋਈ ਗੁਰੂ ਘਰ ਵਾਲਾ ਜਿਹੜੇ ਵਿਚਾਰੇ ਇੱਥੇ ਸੋਸ਼ਲ ਉਹ ਕਰੀ ਜਾਂਦੇ ਆ ਉਹ ਤਾਂ ਸਰਕਾਰ ਕਰਵਾ ਦੇਵੇ ਮੀਟਿੰਗ ਹੋ ਜਾਂਦੀ ਹੁੰਦੀ ਸੀ ਜਦੋਂ ਘੜਾਂ ਤੋਂ ਪਹਿਲਾਂ ਸੌਣ ਤੋਂ ਪਹਿਲਾਂ ਪਹਿਲੇ ਇਸ ਵਾਰੀ ਕਮੀ ਰਹਗੀ ਇਸ ਵਾਰੀ ਕਮੀ ਰਹਗੀ ਸਾਹਿਬ ਪਿਛਲੀ ਵਾਰੀ ਕਿੱਥੇ ਹੋਈ ਸੀ ਪਿਛਲੀ ਵਾਰੀ ਸ਼ਾਦੀ ਦਾ ਜਸ਼ਨ ਮਨਾਇਆ ਜਾ ਰਿਹਾ ਸੀ ਸਾਲ ਪੂਰਾ ਸਾਲ ਗਿਰਾ ਆ ਗਈ ਸੀ ਯਾਦੈ ਤੁਹਾਨੂੰ ਉਹ ਕੋਈ ਕਿਸੇ ਨੇ ਨਹੀਂ ਕੀਤਾ ਸਰ ਮੇਰਾ ਮੈਂ ਮੈਂ ਕਹਿੰਦਾ ਜੀ ਸਾਨੂੰ ਬਾਇਡ ਕਰ ਦਿਓ ਪਲੀਜ਼ ਮੈਂ ਇਹਦੀ ਗੱਲ ਕਰ ਰਿਹਾ ਬਾਇਡ ਕਰ ਦਿਓ ਮਨਾ ਜੀ ਤੁਹਾਡੀ ਤੁਹਾਡੀ ਗੱਲ ਪੰਜਾਬ ਐਸੇ ਬਥੇਰੀ ਸੁਣਦੇ ਆ ਤੁਹਾਡੇ ਤਾਂ ਮੈਂ ਇਹ ਰੱਖਦੇ ਆ ਆਜ ਵੀ ਹਵਾਲੇ ਕਰ ਦਣਾ ਜਿਹਨਾਂ ਸਰਕਾਰ ਦੇ ਵਾਸਤੇ ਗੱਲ ਨਹੀਂ ਹੈ ਦੇਖੋ ਸਰਕਾਰ ਦੇ ਵਾਸਤੇ ਜਦੋਂ ਨਹੀਂ ਆਇਆ ਨਾ ਫਿਰ ਤੁਸੀਂ ਕਹੋਗੇ ਆ ਕੇ ਉਤਲੇ ਨੇ ਸਾਹਮਣੇ ਲੈਣਾ ਆਪਾਂ ਚੁਣੇ ਆ ਇਹਨਾਂ ਨੂੰ ਮੈਂ ਤਾਂ ਇਹਨਾਂ ਨੂੰ ਜਗਾ ਦਈਏ ਇਹ ਨਹੀਂ ਹੈ ਤਾਂ ਸਭ ਸਰਕਾਰ ਤਾਂ ਆਈ ਚੁਗੀ ਸਭ ਫੌਜ ਨੂੰ ਬੁਲਾਣ ਤਾਂ ਸੇ ਫੌਜ ਕਿਹੜਾ ਮੈਨਾ ਕਰੀ ਜਾਂਦੀ ਹੈ ਆ ਜਿਹੜੇ ਹੁਣ ਬੇੜੇ ਆਏ ਐ ਫੌਜੀ ਲੈ ਕੇ ਆਈਏ ਸਾਬ ਆਹ ਉਹ ਕੋਡ ਨੂੰ ਆਰਮੀ ਆਰਮੀ ਕਹ ਲੋ ਜਿਹੜਾ ਮਸਲਾ ਹੈ ਜਿਹੜਾ ਪ੍ਰੈਸਮੈਨ ਦੇ ਕੋਲੇ ਜੋ ਪੰਜਾਬ ਸਰਕਾਰ ਦੇ ਸਿਰੋਪਾਣੀ ਲੰਘ ਚੁੱਕਿਆ ਹੈ ਇਹਨਾਂ ਦੇ ਹੱਥ ਵਾਸ ਕੁਛ ਨਹੀਂ ਹੈਗਾ ਕਿਉਂਕਿ ਹੁਣ ਆਰਮੀ ਆਈ ਹੈ ਹੁਣ ਬੋਟਸ ਆਈਆਂ ਨੇ ਹੁਣ ਜਾ ਕੇ ਬੇੜੇ ਆਏ ਨੇ ਇਹ ਸੈਂਟਰ ਵੱਲੋਂ ਭੇਜੇ ਜਾ ਰਹੇ ਜੀ ਸਰਕਾਰ ਕੀ ਦੇਖੋ ਸਰਕਾਰ ਮੈਂ ਜਦੋਂ ਕਹਿ ਵੀ ਉਹਦੇ ਵਾਸਤੇ ਸੁਨੀਲ ਦੀ ਕੋਈ ਪੰਚਾਇਤੀ ਦੀ ਲੋੜ ਨਹੀਂ ਸਾਬ ਜੀ ਜੇ ਮੁੱਖ ਮੰਤਰੀ ਟੈਲੀਫੋਨ ਚੱਕ ਕੇ ਜੇ ਹੋਮ ਮਿਨਿਸਟਰ ਸਾਹਿਬ ਨਾਲ ਜਾਂ ਪ੍ਰਾਈਮ ਮਿਨਿਸਟਰ ਆਫਿਸ ਨਾਲ ਜਾਂ ਐਨ ਡੀ ਆਰਫ ਦੇ ਸੈਂਟਰਲ ਕਮਾਂਡ ਨਾਲ ਗੱਲ ਕਰਨਗੇ ਸਾਰਾ ਕੁਝ ਆ ਜਾਊਗਾ ਉਹ ਕਹਿਣ ਵਾਲਾ ਜਾਗੇ ਤਾਂ ਸਹੀ ਸਰਕਾਰ ਸਾਹਿਬ ਉਹਨਾਂ ਨੇ ਮੰਗਿਆ ਮਹਿਸੂਸ ਕਰ ਰਿਹਾ ਜੀ ਉਹ ਕਹਿੰਦੇ ਨਹੀਂ ਉਹ ਕਹਿੰਦੇ ਆ ਵੀ ਮੈਂ ਮੰਗਾ ਕਿਉਂ ਮੈਂ ਮੰਗਾ ਕਿਉਂ ਕਾਫੀ ਸਾਹਿਬ ਜਦੋਂ ਜਦੋਂ ਕੁੰਗਰੂ ਬੰਦਲੇ ਸਾਹਿਬ ਫਿਰ ਨੱਚਣ ਦੀ ਕਾਦੀ ਸੰਗ ਹੈ ਤੁਸੀਂ ਵੋਟਾਂ ਮੰਗਣ ਦਾ ਲੋਕਾਂ ਦੇ ਘਰੇ ਘਰੇ ਜਾਵੜੇ ਸੀ ਹੁਣ ਲੋਕਾਂ ਵਾਸਤੇ ਤੁਹਾਡੇ ਤੋਂ ਬੇੜੇ ਨਹੀਂ ਮੰਗੇ ਜਾਂਦੇ ਵੀਰ ਉਹ ਨਹੀਂ ਕਹਿ ਰਹੇ ਕਿ ਸ਼ਰਮ ਨਹੀਂ ਕਰਨੀ ਚਾਹੀਦੀ ਮੰਗਣ ਵਾਤੇ ਦੇਖੋ ਸਾਹਿਬ ਸ਼ਰਮ ਸ਼ੁਰੂ ਤਾਂ ਸਾਰਿਆਂ ਦੀ ਲੱਥੀ ਪਈ ਹੈ ਕਿਹੜੀ ਸ਼ਰਮ ਦੀ ਗੱਲ ਕਰੀ ਜਾਂਦੇ ਸਾਹਿਬ ਛੱਡੋ ਸ਼ਰਮ ਵਾਲੀਆਂ ਗੱਲਾਂ ਗੱਲ ਹੈ ਵੀ ਜ਼ਿੰਮੇਵਾਰੀ ਸੰਭਾਲੋ ਮੈਂ ਤਾਂ ਇਹਨੇ ਕਹਿਣਾ ਹੈ ਤਾਂ ਉਹਨਾਂ ਦੀ ਸ਼ਰਮ 'ਚ ਬਹੁਤ سارے ਲੋਕ ਮਰ ਰਹੇ ਤੇ ਕੁੱਕੇ ਮਰ ਰਹੇ ਸਾਹਿਬ ਬਿਲਕੁਲ ਮਰ ਰਹੇ ਸਾਹਿਬ ਜੋ ਕੁਝ ਵੀ ਵਾਪਰ ਰਿਹਾ ਹੈ ਕੁਦਰਤ ਦੇ ਅੱਗੇ ਹੱਥ ਨਹੀਂ ਦਿੱਤਾ ਜਾ ਸਕਦਾ ਸਾਬ ਨਹੀਂ ਤਾਂ ਪਹਿਣਾ ਤੇ ਜੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਸਲਾਹ ਦੇਣ ਵਾਲਾ ਮੈਂ ਕੌਣ ਹੋਣਾ ਸਾਬ ਮੈਂ ਤਾਂ ਲੋਕਾਂ ਦੀ ਇਹਦੇ 9 ਜ਼ਿਲ੍ਹੇ ਪੰਜਾਬ ਦੇ ਇਫੈਕਟਡ ਹੋ ਗਏ ਨੇ ਕੇਂਦਰ ਦੀ ਨਜ਼ਰ ਆ ਗਈ ਹੈ ਵੈਸੇ ਕੇਂਦਰ ਦੀ ਨਜ਼ਰ ਛੱਡੋ ਸਾਬ ਆਗਵੰਡੀ ਮੁਰਕਾ ਬੈਠਾ ਪੰਜਾਬ ਆਪਣੇ ਸੂਬਾ ਬੈਠਾ ਅਰੇ ਅਨੇ ਹਰਚੀ ਹਿੰਦੀ ਸਿੱਧਾ ਪਰਸੋਂ ਦਾ ਬਿਆਨ ਆਇਆ ਹੈ ਵੀ ਬੋਲੋ ਭਗਵੰਤ ਮਾਨ ਜੀ ਕਿਸ ਚੀਜ਼ ਦੀ ਲੋੜ ਹੈ ਮੈਂ ਜਿੰਨੇ ਜੋਗਾ ਮੈਂ ਭੇਜਦਾ ਉਹਨਾਂ ਨੂੰ ਤਾਂ ਕੋਈ ਸੰਗ ਨਹੀਂ ਆਈ ਕਹਿਣ ਲੱਗੇ ਤੇ ਅਸੀਂ ਛੋਟੇ ਭਰਾ ਪੁਚਾਈਦਾ ਪੁਚਾਈਦਾ ਉਚਾਰ ਦੋ ਚਾਹੀਦਾ ਕੀ ਉਹ ਤਾਂ ਦੱਸੋ ਸਭ ਸਾਰਿਆਂ ਨੂੰ ਪਤਾ ਕੀ ਚਾਹੀਦਾ ਇਹ ਵੀ ਸਾਬ ਜੀ ਧੰਨਵਾਦ ਸਾਰੇ ਲੋਕਾਂ ਨੂੰ ਅਕਲ ਚਾਹੀਦੀ ਹੈ ਸਾਹਿਬ ਫਿਰ ਮਾੜੀ ਮੋਟੀ ਸ਼ਰਮ ਚਾਹੀਦੀ ਹੈ ਉਹ ਕੋਈ ਦੇ ਨਹੀਂ ਸਕਦਾ ਇੱਕ ਇੱਕ ਜ਼ਰੂਰ ਇਸ ਨੂੰ ਦਿਓ ਸੀਐਮ ਸਾਹਿਬ ਕੀ ਕਹਿਣਾ ਚਾਹੁੰਦੇ ਸੀਐਮ ਕਹਿੰਦੇ ਮੈਂ ਆਪਣਾ ਹੈਲੀਕਾਪਟਰ ਸ਼ਾਟਾ ਲੋਕਾਂ ਦੀ 3 ਵੀਲਰ ਚਾੜ ਕੇ ਲੈ ਜਾਣਾ ਸਾਹਿਬ ਮੈਂ ਆਇਤਾ ਬੇਨਤੀ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ ਆਂ ਨਟਕੀਆਂ ਛੱਡੋ ਸਾਹਿਬ ਬਿਲਕੁਲ ਜੀ ਇੱਥੇ ਹੈਲੀਕਾਪਟਰ ਕੀ ਕਰੂਗਾ ਸਾਹਿਬ ਪਾਣੀ ਪਹੁੰਚਾਊਗਾ ਪੈਕੇਟ ਸਿੱਟਨੇ ਤੇ ਜੇ ਹੈਲੀਕਾਪਟਰ ਦੇਣਾ ਹੀ ਸੀਗਾ ਤੇ ਵਿਹਲਾ ਹੀ ਖੜਾ ਸੀ ਤੁਸੀਂ ਤਾਂ ਮਦਰਾਸ ਗਏ ਸੀਗੇ ਤੇ ਉਦੋਂ ਭੇਜ ਦਿੰਦੇ ਆ ਫਿਰ ਨਾਟਕ ਕਰਨ ਦੀ ਕੀ ਲੋੜ ਸੀ ਹੈਲੀਕਾਪਟਰ ਤਾਂ 에ਅਰ ਫੋਰਸ ਦੇ ਬਥੇਰੇ ਤੁਰੇ ਫਿਰਦੇ ਆ ਉਹ ਗੁਰਦਾਸਪੁਰ ਕੱਢੇ ਹੈ ਸਾਹਿਬ ਬੱਚੇ ਕੱਢੇ ਉਥੋਂ ਸੀਆਰਪੀ ਵਾਲੇ ਜਿਹੜੇ ਫਸੇ-ਵਸੇ ਉਹਨਾਂ ਨੂੰ ਕੱਢਿਆ ਕੋਈ ਪੀਐਸਐਫ ਜਵਾਨ ਫਸੇ ਪਏ ਸਾਰੇ ਫਸੇ ਬੈਠੇ ਸਾਬ ਪਾਣੀ ਜਿਹੜਾ ਹੈ ਉਹ ਬੁਰੋਂ ਦੀ ਆ ਪਾਣੀ ਪਿਖਾ ਲਈਏ